ਕਿ ਅੱਜ ਗਵਰਨਰ ਐਟ ਹਾਊਸ ਹੋਇਆ ਹੈ, ਉੱਥੇ ਸੀਐਮ ਮਾਨ ਸਣੇ ਕਈ ਹੋਰ ਅਧਿਕਾਰੀ ਵੀ ਪਹੁੰਚੇ ਨੇ, ਕਈ ਦਿੱਗਜ ਹੈ ਨਾ ਸ਼ਖਸੀਅਤਾਂ ਵੀ ਪਹੁੰਚੇ, ਕੀ ਹੈ ਇਸ ਦੇ ਮਾਇਨੇ?
ਨਹੀਂ, ਸਭ ਤੋਂ ਵੱਡੀ ਗੱਲ ਅੱਜ ਦੀ ਜਿਹੜੀਆਂ ਤਸਵੀਰਾਂ ਦੇਖਣ ਵਾਲੀਆਂ ਨਾ, ਇਹ ਤਸਵੀਰਾਂ ਰਿਕਾਰਡ 'ਚ ਹੋ ਗਈਆਂ ਨੇ, ਕਿਉਂਕਿ ਜਦੋਂ ਦੀ ਕਰੀਬ ਬਾਈ ਮਹੀਨੇ ਦੀ ਸਰਕਾਰ ਹੋ ਚੁੱਕੀ ਆ, ਸੋਲਾਂ ਮਾਰਚ ਵੀਹ ਸੌ ਬਾਈ ਤੋਂ ਆਪਾਂ ਗੱਲ ਕਰੀਏ, ਜਦੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਜਾਂ aam aadmi party ਦੀ ਸਰਕਾਰ ਬਣੀ। ਇਸ ਤਸਵੀਰ ਦੇ ਵਿੱਚ ਇਹ ਹੈ ਕਿ ਪਹਿਲੀ ਦਫਾ ਪੰਦਰਾਂ ਅਗਸਤ ਵੀ ਆ ਗਈ, ਛੱਬੀ ਜਨਵਰੀ ਵੀ ਆ ਗਈ, ਹੁਣ ਫੇਰ ਆ ਗਈ ਛੱਬੀ ਜਨਵਰੀ, ਤੇ ਇਹ ਪਹਿਲੀ ਦਫਾ ਪੰਜਾਬ ਦੇ ਮੁੱਖ ਮੰਤਰੀ ਅੱਜ ਜਿਹੜਾ ਪ੍ਰੋਗਰਾਮ ਹੁੰਦਾ ਪੱਕਾ ਹੁੰਦਾ ਏ ਪੰਦਰਾਂ ਅਗਸਤ ਤੇ ਛੱਬੀ ਜਨਵਰੀ, ਜਿਹਨੂੰ ਆਪਾਂ governor at home ਕਰ ਕਹਿੰਦੇ ਆ ਕਿ ਪੰਦਰਾਂ ਅਗਸਤ ਛੱਬੀ ਜਨਵਰੀ ਦੀ ਝੰਡਾ ਲਹਿਰਾਉਣ ਤੋਂ ਬਾਅਦ ਗਵਰਨਰ ਦੇ ਘਰ ਚਾਹ ਪਾਣੀ ਦਾ ਇੱਕ ਪ੍ਰੋਗਰਾਮ ਹੁੰਦਾ, ਇੱਕ ਆਪਸੀ ਇੱਕ ਸ਼ਿਸ਼ਟਾਚਾਰ ਦਾ ਹੁੰਦਾ, ਤੇ ਪਹਿਲੀ ਦਫਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗਏ ਨੇ ਔਰ ਗਵਰਨਰ ਸਾਹਿਬ ਨਾਲ ਮਿਲੇ। ਵੈਸੇ ਤੇ ਗਵਰਨਰ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਦਾ ਛੱਤੀ ਦਾ ਅੰਕੜਾ ਹੈਗਾ, ਲੇਕਿਨ ਜਿਹੜੀਆਂ ਅੱਜ ਦੀਆਂ ਤਸਵੀਰਾਂ ਕੈਦ ਹੋਈਆਂ ਉਹਦੇ 'ਚ ਇਹ ਲੱਗਾ ਹੈਗਾ ਕਿ ਮੁੱਖ ਮੰਤਰੀ ਨੇ ਹੌਲੀ ਹੌਲੀ ਗਵਰਨਰ ਸਾਹਿਬ ਨਾਲ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਇੱਕ ਜ਼ਰੀਆ ਲੱਭਾ, ਚਲੋ ਅੱਜ governor at home ਆ ਤੇ ਇਸ ਕਰਕੇ ਆਪਾਂ ਗਵਰਨਰ ਸਾਹਿਬ ਨੂੰ ਮਿਲ ਲੈਂਦੇ ਹੈਗੇ। ਚੰਗੀ ਗੱਲ ਆ, ਕਿਉਂਕਿ ਜੇ ਪੰਜਾਬ ਦਾ ਰਾਜਪਾਲ ਜਾਂ ਮੁੱਖ ਮੰਤਰੀ ਕੋਈ ਵੀ ਹੈ, ਕਿਸੇ ਸਟੇਟ ਦਾ ਮੁੱਖ ਮੰਤਰੀ ਜਾਂ ਗਵਰਨਰ ਦੀ ਆਪਸ ਦੇ ਵਿੱਚ ਨਹੀਂ ਬਣਦੀ, ਉਹ ਸਟੇਟ ਪਿੱਛੇ ਰਹਿ ਜਾਂਦਾ ਹੈਗਾ। ਤੇ ਇਹ ਲੱਗਦਾ ਹੈ ਕਿ ਦੋਨਾਂ ਦੀ, ਇਹਨੂੰ ਆਪਾਂ ਕਹਿ ਸਕਦੇ ਕਿ ਗਵਰਨਰ ਤੇ ਮੁੱਖ ਮੰਤਰੀ ਦੀ ਸੁਲ੍ਹਾ ਵੀ ਹੋ ਗਈ ਆ ਜਿਹੜੇ ਅੱਜ ਗਏ ਨੇ, ਕਿਉਂਕਿ ਪਹਿਲਾਂ ਬਹੁਤ ਸਾਰੇ ਅਜਿਹੇ ਪ੍ਰੋਗਰਾਮ ਹੋਏ ਨੇ ਗਵਰਨਰ ਦੇ ਘਰ ਜਾਂ ਗਵਰਨਰ ਹਾਊਸ ਜਾਂ ਜਿਹਨੂੰ ਆਪਾਂ ਰਾਜ ਭਵਨ ਹਾਊਸ ਕਹਿੰਦੇ ਆ, ਉਹਦੇ 'ਚ ਕਦੀ ਮੁੱਖ ਮੰਤਰੀ ਗਏ ਨਹੀਂ ਆ। ਮੈਨੂੰ ਲੱਗਦਾ ਕਿ ਦੂਜੇ ਦਫੇ ਹੋ ਗਿਆ, ਜਦੋਂ ਜਦੋਂ ਮੰਤਰੀਆਂ ਨੇ ਸਹੁੰ ਚੁੱਕੀ ਸੀ ਉਦੋਂ ਗਏ ਨੇ ਜਾਂ ਅੱਜ ਗਏ ਨੇ। ਇਸ ਕਰਕੇ ਬਾਕੀ ਤੇ ਅਧਿਕਾਰੀ ਆਉਂਦੇ ਰਹਿੰਦੇ ਹੈਗੇ ਨੇ। ਹਾਂ, ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹ ਤੇ ਕਈ ਦਫਾ ਗਵਰਨਰ ਹਾਊਸ ਜਿਹੜੇ ਪ੍ਰੋਗਰਾਮ ਹੁੰਦੇ ਨੇ ਉੱਥੇ ਹਾਜ਼ਰੀ ਭਰ ਆਉਂਦੇ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਪਹਿਲੀ ਦਫਾ ਗਏ ਨੇ। ਔਰ ਜਿਵੇਂ ਦੀ ਵਿਗੜੀ ਹੈਗੀ ਹੈ, ਜਦੋਂ ਦਾ ਪਹਿਲੇ ਇਹਨਾਂ ਨੇ ਸਪੈਸ਼ਲ ਅਜਲਾਸ ਬੁਲਾਇਆ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਦੀ ਵਿਗੜੀ, ਇੱਕ ਦੂਜੇ ਦੇ ਖਿਲਾਫ ਬੋਲਦੇ ਰਹੇ ਨੇ। ਹਾਲਾਂਕਿ ਗਵਰਨਰ ਸਾਹਿਬ ਦੀ ਤਾਂ ਕੋਈ ਅਜਿਹੀ ਟਿੱਪਣੀ ਨਹੀਂ, ਲੇਕਿਨ ਪੰਜਾਬ ਸਰਕਾਰ ਵੱਲੋਂ ਜ਼ਰੂਰ ਗਵਰਨਰ ਦੀਆਂ ਚਿੱਠੀਆਂ ਨੂੰ ਲਵ ਲੈਟਰ ਜਾਂ ਵਿਹਲਾ ਜਾਂ ਹੋਰ ਵੀ ਸਾਡਾ ਜਹਾਜ਼ ਨਹੀਂ ਵਰਤਦੇ ਤੇ ਘੁੰਮਦੇ ਰਹਿੰਦੇ ਨੇ। ਉਸ ਤੋਂ ਬਾਅਦ ਬਹੁਤ ਜ਼ਿਆਦਾ ਤਲਖੀ ਵੱਧ ਗਈ, ਫਿਰ ਇੱਕ ਦੂਜੇ ਦੇ ਖਿਲਾਫ ਚਿੱਠੀਆਂ ਸੁਪਰੀਮ ਕੋਰਟ ਤੱਕ ਪਹੁੰਚ ਗਏ ਵੀ ਗਵਰਨਰ ਸਾਨੂੰ ਬਜਟ ਸੈਸ਼ਨ ਨਹੀਂ ਬੁਲਾਉਣ ਦਿੰਦੇ। ਫਿਰ ਉਹਨਾਂ ਕਿਹਾ ਕਿ ਗਵਰਨਰ ਕਹਿੰਦੇ ਕਿ ਮੈਨੂੰ ਮੈਂ ਜਾਣਕਾਰੀ ਮੰਗਦਾ, ਮੈਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਉਹ ਇੰਨੀ ਜ਼ਿਆਦਾ ਤਲਖੀ ਵੱਧ ਗਈ ਸੀ। ਪਰ ਆਹ ਜਿਹੜੀ ਛੱਬੀ ਜਨਵਰੀ ਵੀਹ ਸੌ ਚੌਵੀ ਕਵਾਂਗੇ, ਇਹ ਇੱਕ ਦਿਨ ਰਿਕਾਰਡ ਹੋ ਜਾਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਇੱਕ ਮੰਚ ਤੇ ਦਿਖੇ ਨੇ। ਹੋ ਸਕਦਾ ਦੋਨਾਂ ਨੇ ਚਾਹ ਦਾ ਕੱਪ ਵੀ ਸਾਂਝਾ ਕੀਤਾ ਹੋਵੇ, ਹੋ ਸਕਦਾ ਕਿ ਵੱਖਰੇ ਤੌਰ ਤੇ ਕੋਈ ਗੱਲਾਂ ਬਾਤਾਂ ਵੀ ਕੀਤੀਆਂ ਹੋਣਗੀਆਂ, ਤੇ ਜੇ ਚੰਗੇ ਮਾਹੌਲ ਦੇ ਵਿੱਚ ਚਾਹ ਪਾਣੀ ਪੀਤਾ ਹੋਊਗਾ ਜਾਂ ਚੰਗੇ ਮਾਹੌਲ ਦੇ ਵਿੱਚ ਗੱਲਾਂ ਹੋਈਆਂ ਹੋਣਗੀਆਂ ਤੇ ਲਾਜ਼ਮੀ ਤੌਰ ਤੇ ਕਹਿ ਸਕਦੇ ਕਿ ਪੰਜਾਬ ਦੇ ਭਲੇ ਵਾਸਤੇ ਗੱਲ ਆ। ਨਹੀਂ ਤੇ ਦੋਨਾਂ ਦੇ ਵਿਚਕਾਰ ਇੰਨੀ ਜ਼ਿਆਦਾ ਵਿਗੜ ਗਈ ਸੀ ਕਿ ਇਵੇਂ ਲੱਗਦਾ ਸੀ, ਇੱਕ ਵਾਰ ਤੇ ਰਾਜਪਾਲ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਿਵੇਂ ਮੇਰੇ ਖਿਲਾਫ ਸਦਨ ਤੋਂ ਬਾਹਰ ਟਿੱਪਣੀਆਂ ਕੀਤੀਆਂ ਜਾਂਦੀਆਂ, ਹੋ ਕਿਤੇ ਇਹ ਨਾ ਹੋਵੇ ਕਿ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਖਿਲਾਫ ਇੱਕ ਕ੍ਰਿਮੀਨਲ ਕੇਸ ਰਜਿਸਟਰ ਕਰਵਾਉਣਾ ਪਵੇ। ਪਰ ਚੰਗੀ ਗੱਲ ਹੈ ਕਿ ਜੇ ਅੱਜ ਦੋ ਇਕੱਠੇ ਦਿਖੇ ਨੇ, ਪੰਜਾਬ ਦੇ ਰਾਜਪਾਲ ਤੇ ਪੰਜਾਬ ਦੇ ਮੁੱਖ ਮੰਤਰੀ। ਇਹ ਚੰਗੀ ਗੱਲ ਹੈ, ਉਹ ਚੰਗੀ ਸ਼ੁਰੂਆਤ ਹੈ ਔਰ ਇਹੋ ਜਿਹੀਆਂ ਮੁਲਾਕਾਤਾਂ ਪੰਜਾਬ ਦੇ ਰਾਜਪਾਲ ਤੇ ਮੁੱਖ ਮੰਤਰੀ ਦੀਆਂ ਹੋਣੀਆਂ ਚਾਹੀਦੀਆਂ। ਹੋ ਸਕਦਾ ਇੱਕ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਹੋਰ ਵੀ ਤਸਵੀਰਾਂ ਮਿਲ ਜਾਣ ਕਿ ਇਕੱਠਿਆਂ ਨੇ ਚਾਹ ਪੀਤੀ, ਇਕੱਠਿਆਂ ਨੇ ਜਾਂ ਦੁਪਹਿਰ ਦਾ ਖਾਣਾ ਖਾਧਾ ਜਾਂ ਰਾਤ ਦਾ ਖਾਣਾ ਖਾਧਾ।
ਤੇ ਪੰਜਾਬ ਦੇ ਲਈ ਕਹਿ ਸਕਦੇ ਹਾਂ ਕਿ ਇਹ ਇੱਕ ਵਧੀਆ ਹੈ ਕਿ ਦੋਵੇਂ ਜਣੇ ਜਿਨ੍ਹਾਂ ਦੀ ਲੜਾਈ ਆਪਸ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ, ਕਿ ਪੰਜਾਬ ਦੇ ਕੰਮਾਂ ਦੇ ਲਈ ਭਲਾ ਹੋ ਸਕਦਾ ਹੈ।
ਮੈਂ ਕਹਿੰਦਾ ਕਿ ਜਿਹੜੀ ਛੱਤੀ ਦਾ ਅੰਕੜਾ ਸੀ ਜਾਂ ਆਪਸੀ ਮਤਭੇਦ ਸੀ ਜਾਂ ਮਨਭੇਦ ਸੀ, ਉਹਨੂੰ ਆਪਾਂ ਅੰਤ ਵੀ ਕਹਿ ਸਕਦੇ ਕਿ ਅੱਜ ਦੀ ਜਿਹੜੀ ਮੁਲਾਕਾਤ ਹੋਈ ਹੈ ਜਾਂ ਅੱਜ ਦੀ ਛੱਬੀ ਜਨਵਰੀ ਦੇ ਦਿਨ ਮੌਕੇ ਇਕੱਠੇ ਹੋਏ ਨੇ, ਹੋ ਸਕਦਾ ਕਿ ਜਿੰਨੇ ਪਿਛਲੀਆਂ ਸ਼ਿਕਵੇ ਸ਼ਿਕਾਇਤਾਂ ਸੀ ਉਹ ਵੀ ਦੂਰ ਹੋ ਗਈਆਂ ਹੋਣਗੀਆਂ।